ਹਾਂਜੀ, ਕਰੀਏ ਜੀ ਸਰ। ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਦੋਂ ਵੀ ਕੋਈ ਸੈਂਸੇਸ਼ਨਲ ਕ੍ਰਾਈਮ, ਪੁਲਿਸ ਨਗਰ ਪੁਲਿਸ ਉਸ ਦੀ ਜਲਦੀ ਡਿਟੈਕਸ਼ਨ ਤੇ ਫੋਕਸ ਕਰਦੀ ਹੈ। ਇਸੇ ਲੜੀ ਦੇ ਜਿਹੜਾ ਇਹ ਅ, ਵਾਰ ਕੀਤੇ ਤਾਂ ਇਹ ਪੰਮਾ ਮੌਕੇ ਤੋਂ ਭੱਜ ਗਿਆ।
ਠੀਕ ਹੈ ਜੀ। ਕੋਈ ਡਰ ਕੇ ਭੱਜ ਗਏ ਕਿ?
ਇਹ ਇਹਦਾ ਬਿਲਕੁਲ ਜੀ, ਬਿਲਕੁਲ ਡਰ ਕੇ ਉੱਥੋਂ ਮੌਕੇ ਤੋਂ ਭੱਜ ਗਿਆ।
ਸਰ, ਇਹ ਕੋਈ ਡਰੱਗ ਤਾਂ ਨਹੀਂ ਹੈਗਾ?
ਨਹੀਂ, ਹਜੇ ਤੱਕ ਇਦਾਂ ਦਾ ਕੋਈ ਸਾਹਮਣੇ ਨਹੀਂ।
ਇਹ ਸੁਣਨ 'ਚ ਆਇਆ ਕਿ ਡਰੱਗ ਦਾ ਵੀ ਕੋਈ ਆਦੀ ਸੀ ਸ਼ਾਇਦ ਇਹ।
ਨਹੀਂ, ਇਦਾਂ ਦੀ ਹਜੇ ਤੱਕ ਕੋਈ ਗੱਲ ਕਲੀਅਰ ਨਹੀਂ ਆਈ, ਬਟ ਇਹਨਾਂ ਨੂੰ ਅਸੀਂ ਰਿਮਾਂਡ ਤੇ ਲਿਆ, ਜੇ ਕੁਝ ਇਦਾਂ ਦਾ ਨਿਕਲਿਆ ਤੁਹਾਨੂੰ ਉੱਦਾਂ ਇਨਫੋਰਮ ਕਰ ਦੇਵਾਂਗੇ।
ਮ੍ਰਿਤਕ ਦਾ ਉਮਰ ਕਿੰਨੀ ਹੈ ਸਰ?
ਸਰ, ਪੋਸਟਮਾਰਟਮ ਹੋਇਆ ਮ੍ਰਿਤਕ ਦਾ?
ਹਾਂਜੀ ਹਾਂਜੀ ਹਾਂ, ਬਿਲਕੁਲ ਬਿਲਕੁਲ
ਕੀ ਉਹਦੇ ਵਿੱਚ ਇਹ ਜਾਂਚ ਕੀਤੀ ਜਾਏਗੀ ਕਿ ਉਹ ਡਰੱਗ ਲੈਣ ਦਾ ਆਦੀ ਸੀ ਜਾਂ ਨਹੀਂ ਸੀ?
ਉਮਰ ਕਿੰਨੀ ਮ੍ਰਿਤਕ ਦਾ ਸਰ?
ਇਹਦੇ ਵਿੱਚ ਜੇ ਕੋਈ ਰੋਲ ਸਾਹਮਣੇ ਆਉਂਦਾ ਹੈ ਜੀ, ਕੋਈ ਡਰੱਗਸ ਵਾਲੀ ਗੱਲ ਹੈ, ਤਾਂ ਬਿਲਕੁਲ ਇਹ ਜਾਂਚ ਵੀ ਕਰਵਾਵਾਂਗੇ।
ਉਮਰ ਕਿੰਨੀ ਮ੍ਰਿਤਕ ਦਾ?
ਇਹਦੀ ਪੈਂਤੀ ਸਾਲ ਉਮਰ ਸੀਗੀ ਜੀ।
ਸਰ, ਇਹ ਇਹਨੂੰ ਘਰੋਂ ਕਾਲ ਕਰਕੇ ਬੁਲਾਇਆ ਗਿਆ ਸੀ ਕਿ ਆਪ ਹੀ ਇਹ ਸਰੋਸਰੀ ਮੋਟਰ ਤੇ ਗਿਆ?
ਨਹੀਂ ਨਹੀਂ, ਇਹਨਾਂ ਦੀ ਵੈਸੇ ਫੋਨ ਤੇ ਜ਼ਰੂਰ ਗੱਲਬਾਤ ਹੋਈ, ਝਗੜਾ ਹੋਇਆ, ਬਟ ਇਹ ਮੋਟਰ ਤੇ ਹਾਜ਼ਰ ਸੀਗੇ ਜੀ, ਉੱਥੇ ਆ ਕੇ ਇਹਨਾਂ ਦਾ ਝਗੜਾ ਹੋਇਆ।
ਰਿਮਾਂਡ ਲਿਆ ਜਾਏਗਾ ਸਰ?
ਬਿਲਕੁਲ ਜੀ, ਅੱਜ ਪੇਸ਼ ਕਰਾਂਗੇ, ਉਸ ਤੋਂ ਬਾਅਦ ਰਿਮਾਂਡ ਲੈ ਕੇ ਫਿਰ ਅਗਲੀ ਜਿਹੜੀ ਪੁੱਛਗਿੱਛ, ਅਗਲੀ ਜੋ ਤਫਤੀਸ਼ ਹੈ, ਉਹਨੂੰ ਅਸੀਂ ਕਰਾਂਗੇ।
ਸੈਕਸ਼ਨ ਨਵਾਂ ਜਿਹੜਾ ਬੀਐਨਐਸ ਆਇਆ, ਉਸ ਦੇ ਤਰਫ ਮਾਮਲਾ ਦਰਜ ਹੈ।
ਹਾਂਜੀ, ਜਿਹੜਾ ਇੱਕ ਸੌ ਤਿੰਨ ਬੀਐਨਐਸ, ਜਿਹੜਾ ਨਵਾਂ ਬੀਐਨਐਸ ਆਇਆ, ਉਹਦੇ ਤਹਿਤ ਹੀ ਇਹ ਪਰਚਾ ਦਰਜ ਕੀਤਾ। ਜ਼ਿਆਦਾ ਤਲਖੀ ਰਹਿੰਦੀ ਸੀ। ਕਿਸੇ ਗੱਲ ਪਿੱਛੇ ਇਹਨਾਂ ਦੀ ਇਕੱਤੀ ਤਰੀਕ ਨੂੰ ਰਾਤ ਨੂੰ ਕਹਾ ਸੁਣੀ ਹੋਈ ਤੇ ਉਹਨੇ ਜਿਹੜਾ ਅ, ਇੱਕ ਡੰਡੇ ਦੇ ਨਾਲ ਆਪਣੀ ਵਾਈਫ ਦੇ ਉੱਤੇ ਕਾਫੀ ਵਾਰ ਕੀਤੇ। ਉਸ ਤੋਂ ਬਾਅਦ ਬੇਹੋਸ਼ੀ ਦੀ ਹਾਲਤ ਤੋਂ ਬਾਅਦ ਜਿਹੜੀ ਉਹਦੀ ਉੱਥੇ ਡੈਥ ਹੋ ਗਈ। ਜਦੋਂ ਪੁਲਿਸ ਨੂੰ ਇਹ- ਇਹਦੀ ਜਾਣਕਾਰੀ ਮਿਲੀ ਤਾਂ ਅਸੀਂ ਐਫ ਆਈ ਆਰ ਨੰਬਰ ਸੱਠ ਬਟਾ ਚੌਵੀ ਇੱਕ ਸੌ ਤਿੰਨ ਬੀਐਨਐਸ ਜਿਹੜਾ ਔੜ ਪੁਲਿਸ ਸਟੇਸ਼ਨ ਦੇ ਵਿੱਚ ਰਜਿਸਟਰ ਕੀਤਾ ਤੇ ਇਹਨੂੰ ਬਾਅਦ ਦੇ ਵਿੱਚ ਜਿਹੜਾ ਇਸ ਦੋਸ਼ੀ ਨੂੰ, ਉਹਦੇ ਹਸਬੰਡ ਨੂੰ, ਇਹਨੂੰ ਵੀ ਅਸੀਂ ਅਰੈਸਟ ਕਰ ਲਿਆ। ਇਹਦਾ ਨਾਮ ਹੈਗਾ ਸ਼ੈਂਟੂ ਕੁਮਾਰ। ਇਹ ਦੋਵੇਂ ਪ੍ਰਵਾਸੀ ਹੈਗੇ ਨੇ, ਤਾਂ ਉੱਥੇ ਹੀ ਮਾਲ ਖੁਰਦ ਪਿੰਡ ਦੇ ਵਿੱਚ ਜਿਹੜਾ ਹੈਗਾ ਉੱਥੇ ਹੀ ਰਹਿੰਦੇ ਸੀ।
ਕਾਰਨ ਕੀ ਰਿਹਾ ਸਰ ਇਹਨੂੰ ਮਾਰਨ ਦਾ ਪਤਾ?
ਇਹਨਾਂ ਦਾ ਆਪਸ ਦੇ ਵਿੱਚ ਹੀ ਕਾਫੀ ਝਗੜਾ ਰਹਿੰਦਾ ਸੀਗਾ। ਉਸ ਦਿਨ ਜਿਹੜਾ ਹੈਗਾ ਝਗੜਾ ਵੱਧ ਗਿਆ ਤੇ ਇਸੇ ਕਾਰਨ ਕਰਕੇ ਉਹਨੇ ਜਿਹੜਾ ਉਹਦਾ ਕਤਲ ਕੀਤਾ।
ਸ਼ਰਾਬ ਵਜ੍ਹਾ ਹੋ ਸਕਦੀ ਸਰ ਕਿ ਸ਼ਰਾਬ ਪੀਤੀ ਹੋਈ ਸੀ ਉਸ ਹਸਬੈਂਡ ਨੇ ਸ਼ਰਾਬ ਪੀਤੀ ਹੋਈ ਸੀ, ਵਜ੍ਹਾ ਹੋ ਸਕਦੀ?
ਹਾਂਜੀ। ਬਿਲਕੁਲ ਜੀ, ਇਹ ਵੀ ਇਹ ਵੀ ਇੱਕ ਲੱਗਦਾ ਹੈਗਾ ਕਿ ਇਹਨੇ ਜਿਹੜਾ ਸ਼ਰਾਬ ਪੀਤੀ ਸੀ, ਉਹ ਵੀ ਇੱਕ ਕਾਰਨ ਲੱਗਦਾ ਕਿ ਉਹਨਾਂ ਦਾ ਕਤਲ ਕਰਤਾ।
ਸਰ, ਬੱਚਿਆਂ ਦੀ ਉਮਰ ਕਿੰਨੀ ਹੈ ਜੀ, ਦੱਸਿਆ ਜਾ ਰਿਹਾ ਦੋ ਬੱਚੇ?
ਬੱਚੇ ਛੋਟੇ ਹੈਗੇ ਆ ਜੀ, ਬੱਚੇ ਬਿਲਕੁਲ ਦੋ ਬੱਚੇ ਇਹਨਾਂ ਦੇ, ਦੋਵੇਂ ਬੱਚੇ ਛੋਟੇ ਹੈਗੇ ਨੇ।
ਸਰ, ਜਿੱਦਾਂ ਹੁਣ ਮਦਰ ਦੀ ਡੈਥ ਹੋ ਗਈ, ਜਿਹੜਾ ਹਸਬੈਂਡ ਹੈ ਉਹ ਜੇਲ੍ਹ 'ਚ ਹੈ ਤੇ ਬੱਚੇ ਕਿੱਥੇ ਜਾਣਗੇ ਜੀ?
ਬੱਚੇ ਬਿਲਕੁਲ ਜੀ, ਜਿਹੜਾ ਇਹ ਜਿਨ੍ਹਾਂ ਦੀ ਇਹਨਾਂ ਨੇ ਰੱਖਿਆ ਹੋਇਆ ਸੀ, ਹਜੇ ਉੱਥੇ ਅਸੀਂ ਉਹਨਾਂ ਨਾਲ ਕਰਕੇ ਜੋ ਉਹਨਾਂ ਦੇ ਰਿਸ਼ਤੇਦਾਰ ਹੈਗੇ, ਉਹਨਾਂ ਨੂੰ ਬੁਲਾ ਕੇ ਉਹਨਾਂ ਦੇ ਹੈਂਡਓਵਰ ਕੀਤੇ।